ਭਖਿਆ ਨਗਰ ਪੰਚਾਇਤ ਚੋਣ ਅਖਾੜਾ, ਉਮੀਦਵਾਰਾਂ ਨੇ ਨਾਮਜ਼ਦਗੀ ਪੱਤਰ ਕੀਤੇ ਦਾਖਲ। ਆਓ ਦੇਖਦੇ ਹਾਂ ਮਾਹਿਲਪੁਰ ਚ ਨਗਰ ਪੰਚਾਇਤ ਚੋਣਾਂ 2024 ਮਾਹਿਲਪੁਰ ਤੇ ਇੱਕ ਨਜ਼ਰ। ਕਸਬਾ ਮਾਹਿਲਪੁਰ ਦੀਆਂ ਨਗਰ ਪੰਚਾਇਤ ਚੋਣਾਂ ਵਿੱਚ ਆਮ ਆਦਮੀ ਪਾਰਟੀ ਦਾ ਅਕਾਲੀ ਦਲ ਤੇ ਗੁੱਛੇਦਾਰ ਕਬਜ਼ਾ। ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਚੋਣ ਦੰਗਲ ਤੋਂ ਬਾਹਰ। ਕਸਬਾ ਮਾਹਿਲਪੁਰ ਵਿੱਚ ਤਿੰਨ ਗਰੁੱਪ ਚੋਣ ਮੈਦਾਨ ਵਿੱਚ ਹਨ, ਜਿਸ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਦੇ ਬਹੁ ਗਿਣਤੀ ਵਿੱਚ ਆਜ਼ਾਦ ਉਮੀਦਵਾਰ ਚੋਣ ਅਖਾੜੇ ਵਿੱਚ ਉਤਰੇ ਹਨ। ਸਬ ਡਿਵੀਜ਼ਨ ਮਾਹਿਲਪੁਰ ਵਿੱਚ ਨਗਰ ਪੰਚਾਇਤ ਚੋਣਾਂ ਵਿੱਚ ਪੇਪਰ ਭਰਨ ਦੇ ਆਖਰੀ ਦਿਨ ਡਿਪਟੀ ਸਪੀਕਰ ਜੈ ਕ੍ਰਿਸ਼ਨ ਰੌੜੀ ਨੇ ਦੱਸਿਆ ਕਿ ਅਸੀਂ 13 ਦੇ 13 ਵਾਰਡਾਂ ਵਿੱਚ ਉਮੀਦਵਾਰ ਉਤਾਰੇ ਹਨ ਅਤੇ 13 ਹੀ ਜਿੱਤਣਗੇ, ਕਿਉਂਕਿ ਵੋਟ ਵਿਕਾਸ ਨੂੰ ਪੈਣੀ ਹੈ। ਅਮਰਪ੍ਰੀਤ ਸਿੰਘ ਲਾਲੀ, ਮੈਂਬਰ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਪੁੱਛਿਆ ਕਿ ਜੇ ਕਾਂਗਰਸੀ ਉਮੀਦਵਾਰ ਜਿੱਤਣਗੇ ਤਾਂ ਤੁਸੀਂ ਇਲਾਕੇ 'ਚੋਂ ਨਸ਼ਿਆਂ ਦੀ ਚੱਲ ਰਹੀ ਹਨੇਰੀ ਦੀ ਰੋਕਥਾਮ ਬਾਰੇ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਕੋਈ ਵੀ ਪਾਰਟੀ ਨਸ਼ਾ ਖਤਮ ਨਹੀਂ ਕਰ ਸਕਦੀ ਜਦੋਂ ਤੱਕ ਲੋਕਾਂ ਦਾ ਸਹਿਯੋਗ ਨਹੀਂ ਮਿਲਦਾ। ਆਓ ਦੇਖਦੇ ਹਾਂ ਵੱਖ-ਵੱਖ ਪਾਰਟੀਆਂ ਦੇ ਚੋਣ ਜਿੱਤਣ ਦੇ ਦਾਅਵਿਆਂ ਤੇ ਇੱਕ ਨਜ਼ਰ। ਦੇਖੋ ਚੋਣ ਦੰਗਲ ਮਾਹਿਲਪੁਰ।
ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕੀਤੇ ਹੋਏ 2.5 ਸਾਲ ਦੇ ਕੰਮ ਜਿਹੜੇ ਆ, ਮੈਂ ਮਾਹਿਲਪੁਰ ਦੇ ਕਾਫੀ ਲੰਮੇ ਸਮੇਂ ਤੋਂ ਮਾਹਿਲਪੁਰ ਦੀਆਂ ਗਲੀਆਂ ਦੇ ਵਿੱਚ ਲੋਕਾਂ ਨੂੰ ਮਿਲ ਰਿਹਾ। ਬਹੁਤ ਲੰਬੇ ਲੋਕ ਨੇ, ਲੰਬੇ ਅਰਸੇ ਬਾਅਦ ਲੋਕਾਂ ਨੇ ਕਿਹਾ ਕਿ ਸਾਨੂੰ ਜਿਹੜਾ ਸੁੱਖ ਦਾ ਸਾਹ ਮਿਲਿਆ ਕਿ ਜਿੱਥੇ ਮਾਹਿਲਪੁਰ ਦੇ ਵਿੱਚ ਸੀਵਰੇਜ ਪੈਣਾ ਸ਼ੁਰੂ ਹੋ ਗਿਆ, ਮਾਹਿਲਪੁਰ ਦੇ ਵਿੱਚ ਦੋ ਟਿਊਬਵੈੱਲ ਲੱਗ ਕੇ ਤਿਆਰ ਨੇ, ਮਾਹਿਲਪੁਰ ਦੇ ਵਿੱਚ ਫੁੱਟਬਾਲ ਦੇ ਲਈ ਬਹੁਤ ਵੱਡਾ ਕੰਮ ਕੀਤਾ ਜਾ ਰਿਹਾ, ਮਾਹਿਲਪੁਰ ਤੋਂ ਜੇਜੋਂ ਰੋਡ, ਮਾਹਿਲਪੁਰ ਤੋਂ ਕੋਟ ਦਾ ਰੋਡ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਵਿਕਾਸ ਦੇ ਮੁੱਦੇ ਦੇ ਉੱਤੇ ਅਸੀਂ ਲੜਾਈ ਲੜ ਰਹੇ ਹਾਂ। ਮੈਂ ਆਪਣੇ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਸਾਹਿਬਾਨ ਹੈ, ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦਾ ਔਰ ਲੋਕਾਂ ਨੂੰ ਅਪੀਲ ਕਰਾਂਗਾ ਕਿ ਕੰਮ ਦੇ ਆਧਾਰ ਦੇ ਉੱਤੇ ਜੇਕਰ ਅਸੀਂ ਕੰਮ ਕੀਤਾ ਤਾਂ ਸਾਨੂੰ ਜਿਹੜਾ ਆ ਵੋਟ ਪਾਈ ਜਾਵੇ। ਔਰ ਲੋਕਾਂ ਨੂੰ ਇੱਕ ਖਾਸ ਤੌਰ ਤੇ ਮੈਂ ਅਪੀਲ ਕਰਾਂਗਾ ਕਿ ਅੱਜ ਜਿਹੜਾ ਸਮਾਂ ਉਹ ਚੋਣਾਂ ਦਾ ਸਮਾਂ ਹੈ। ਚੋਣਾਂ ਦੇ ਸਮੇਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਧੀਆਂ ਪੁੱਤ ਸਾਡੇ ਨਸ਼ੇ ਤੇ ਲੱਗ ਜਾਂਦੇ ਆ, ਜਿਹੜੇ ਕੈਂਡੀਡੇਟ ਨਸ਼ੇ ਦੀ ਵਰਤੋਂ ਕਰਨ, ਜਿਹੜੇ ਲੋਕ ਨਸ਼ੇ ਵੰਡਣ, ਉਹਨਾਂ ਨੂੰ ਅਸੀਂ ਵੋਟ ਨਾ ਪਾਈਏ। ਜਿਹੜਾ ਕੈਂਡੀਡੇਟ ਸਾਨੂੰ ਉਮੀਦ ਹੈ ਕਿ ਸਾਡੇ ਵਾਰਡ ਦਾ ਵਿਕਾਸ ਕਰੂਗਾ, ਸਾਡੇ ਮਾਹਿਲਪੁਰ ਦਾ ਵਿਕਾਸ ਕਰੂਗਾ, ਸਾਡੇ ਮਾਹਿਲਪੁਰ ਦੇ ਕੰਮ ਕਰੂਗਾ, ਅਸੀਂ ਉਹਨਾਂ ਨੂੰ ਵੋਟਾਂ ਪਾਈਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਸਾਡੇ ਸਾਰੇ ਹੀ 13 ਦੇ 13 ਕੈਂਡੀਡੇਟ 13 ਵਾਰਡਾਂ ਵਿੱਚੋਂ ਖੜ੍ਹੇ ਆ। ਕੁਛ ਪੁਰਾਣੇ ਸਾਡੇ ਸੀਨੀਅਰ ਆ, ਕੁਛ ਸਾਡੇ ਨਵੇਂ ਯੂਥ ਦੇ ਨੌਜਵਾਨ ਆ ਤੇ ਕੁਛ ਸਾਡੇ ਵਰਕਰ ਆ, ਵਲੰਟੀਅਰ ਆ, ਜਿਹੜੇ ਕਾਂਗਰਸ ਪਾਰਟੀ ਲਈ ਦਿਨ ਰਾਤ ਇੱਕ ਕਰਦੇ ਆ। ਸੋ ਸਾਰੇ ਹਰ ਤਰ੍ਹਾਂ ਦੇ ਉਮੀਦਵਾਰ ਨੂੰ ਮੌਕਾ ਦਿੱਤਾ ਗਿਆ।
ਸਰ, ਜਿਹੜੀ ਇਹ ਕਾਂਗਰਸ ਦੀ ਤੁਹਾਡੀ ਜਿਹੜੀ ਹੈਗੀ ਆ ਉਮੀਦਵਾਰ ਜੇ ਬਣਦੇ ਆਪਣੇ ਸਾਰੇ, ਤਾਂ ਕੀ ਕਹਿਣਾ ਚਾਹੋਗੇ ਤੁਸੀਂ, ਕੀ ਕੀ ਪ੍ਰੋਵਾਈਡ ਕਰਾਓਗੇ ਮਾਹਿਲਪੁਰ ਦੇ ਵਿੱਚ?
ਮਾਹਿਲਪੁਰ ਦੇ ਤੇ ਅਜੇ ਤੱਕ ਜਿੰਨਾ ਕੁਝ ਹੋਇਆ ਉਹ ਵੀ ਕਾਂਗਰਸ ਨੇ ਕੀਤਾ। ਜਿਹੜਾ ਅੱਜ ਦੇ ਸਮੇਂ ਦੇ ਵਿੱਚ ਕੋਈ ਸੀਵਰੇਜ ਵਗੈਰਾ ਪੈ ਰਿਹਾ ਜਾਂ ਜੋ ਕੰਮ ਹੋ ਰਹੇ ਆ, ਉਹ ਵੀ ਕਾਂਗਰਸ ਦੇ ਪੈਸਿਆਂ ਨਾਲ ਕੀਤੇ ਜਾ ਰਹੇ ਆ। ਤੇ ਆਉਣ ਵਾਲੇ ਸਮੇਂ 'ਚ ਵੀ ਜੇ ਮਿਊਨਿਸਪਲ ਕਾਰਪੋਰੇਸ਼ਨ ਸਾਡੀ ਬਣਦੀ ਆ ਪਰਮਾਤਮਾ ਦੀ ਮਿਹਰ ਨਾਲ, ਤੇ ਜਿਹੜੇ ਜਿੰਨੇ ਵੀ ਪੈਂਡਿੰਗ ਕੰਮ ਰਹਿੰਦੇ ਆ ਉਹ ਸਾਰੇ ਕਰਵਾਏ ਜਾਣਗੇ। ਅੱਜ ਦੇਖੋ ਗਲੀਆਂ ਨਾਲੀਆਂ ਦਾ ਹਾਲ ਦੇਖ ਲਓ, ਸੜਕਾਂ ਟੁੱਟੀਆਂ ਪਈਆਂ, ਬੁਰਾ ਹਾਲ ਆ। ਹੋਰ ਵੀ ਲੋਕ ਜਿਹੜੀਆਂ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਆ, ਉਹ ਸਾਰੇ ਕੰਮ ਕੀਤੇ ਜਾਣਗੇ।
ਸਰ, ਇੱਕ ਆਮ ਮਾਹਿਲਪੁਰ ਵਾਸੀਆਂ ਦਾ ਜਾਂ ਆਸੇ-ਪਾਸੇ ਇਲਾਕੇ ਵਾਲਿਆਂ ਦਾ ਕਹਿਣਾ ਹੈਗਾ ਕਿ ਕਾਂਗਰਸੀ ਲੀਡਰ ਜਿਹੜੇ ਹੈਗੇ ਆ ਪਤਾ ਨਹੀਂ ਕਾਹਤੇ ਬਹੁਤ ਸਾਡੇ ਵਿੱਚ ਵਿਚਰਦੇ, ਇਹਦਾ ਕੀ ਕਾਰਨ ਹੈ?
ਪਤਾ ਨਹੀਂ ਕੌਣ ਕਹਿ ਰਿਹਾ, ਸਾਡੇ ਕੋਲ ਤਾਂ ਉਤਸ਼ਾਹ ਦੇਖੋ, ਸਾਰੇ ਤਾਂ ਉਮੀਦਵਾਰ ਨਾਲ ਖੜ੍ਹੇ ਆ ਸਾਡੇ ਇਲੈਕਸ਼ਨ ਲੜਨ ਨੂੰ।
ਬੋਲੋ ਜੀ।
ਜੀ ਸਰ।
ਜਿਹੜੀ ਨਗਰ ਪੰਚਾਇਤ ਦੀ ਇਲੈਕਸ਼ਨ ਹੋਣ ਜਾ ਰਹੀ ਆ, ਸ਼ਹਿਰ ਦਾ ਵਿਕਾਸ ਜਿਹੜਾ ਇਸ ਵੇਲੇ ਜ਼ੀਰੋ ਆ। 3 ਸਾਲ ਸਰਕਾਰ ਬਣੀ ਨੂੰ ਹੋ ਗਿਆ। ਕਿਸੇ ਇਹਨਾਂ ਨੇ ਵਾਅਦੇ ਜੋ ਕੀਤੇ, ਇੱਕ ਵੀ ਵਾਅਦਾ ਨਹੀਂ ਨਿਭਾਇਆ। ਜਿਹੜੀ ਆਪ ਦੀ ਸਰਕਾਰ ਆਈ ਆ, ਨਾ ਕਿਸੇ ਬੀਬੀ ਦੇ ਖਾਤੇ 'ਚ 1000 ਰੁਪਇਆ ਪਿਆ। ਲੇਡੀਜ਼ ਉਡੀਕਦੀਆਂ ਇਹਨਾਂ ਨੂੰ ਘਰ 'ਚ ਵੀ ਸਾਡੇ ਪੈਸੇ ਲੈ ਕੇ ਕਦੋਂ ਆ ਰਹੇ ਆ। ਇਹਨਾਂ ਦੇ ਲੀਡਰ ਅੱਜ ਦਿਸੇ ਆ 3 ਸਾਲਾਂ ਬਾਅਦ ਮਾਹਿਲਪੁਰ ਸ਼ਹਿਰ ਦੇ ਵਿੱਚ। ਔਰ ਉਹਨਾਂ ਘਰਾਂ ਦੇ ਘਰ 'ਚ ਜਾਂਦੇ ਆ ਜਿਹੜੇ ਕ੍ਰਿਮੀਨਲ ਬੰਦੇ ਆ, ਜਿਨ੍ਹਾਂ ਤੇ ਕੇਸ ਹੋਏ ਹੋ ਆ, ਹੈਂ, ਇਹਨਾਂ ਨੂੰ ਜੈਨੂਅਨ ਬੰਦੇ ਨਹੀਂ ਦਿਸ ਰਹੇ। ਜਿਹੜੇ ਬੰਦੇ ਜਿਹੜੇ ਦੇਸ਼ ਸ਼ਹਿਰ ਦੀ ਭਲਾਈ ਚਾਹੁੰਦੇ ਆ, ਉਹਨਾਂ ਕੋਲ ਕਿਸੇ ਕੋਲ ਨਹੀਂ ਗਏ। ਹੈਂ, ਜਿਹੜੇ ਬੰਦੇ ਵੀ ਇਹ ਖੜ੍ਹੇ ਕੀਤੇ ਕੈਂਡੀਡੇਟ, ਉਹ ਸਾਰੇ ਇਹਨਾਂ ਨੇ ਅਕਾਲੀ ਦਲ ਚੋਂ ਲਿਆ ਕੇ ਖੜ੍ਹੇ ਕੀਤੇ ਆ। ਕੀ ਇਹਨਾਂ ਕੋਲ ਆਪਣੇ ਲੀਡਰ ਨਹੀਂ ਸੀਗੇ? ਉਹ ਸਾਰੇ ਲੀਡਰ ਜਿਹੜੇ ਆ ਇਹਨਾਂ ਦੇ, ਉਹ ਸਾਰੇ ਆਜ਼ਾਦ ਖੜ੍ਹ ਗਏ ਤੇ ਉਹ ਕਾਹਲੇ ਖੜ੍ਹੇ ਆ, ਕਿਉਂਕਿ ਸ਼ਹਿਰ ਦਾ ਕੋਈ ਵਿਕਾਸ ਨਹੀਂ ਹੋਇਆ। ਲੋਕੀ ਉਹਨਾਂ ਨੂੰ ਗਾਲਾਂ ਕੱਢਦੇ ਗਿਆਂ ਨੂੰ ਵੀ ਤੁਸੀਂ ਕੀਤਾ ਕੀ ਸਾਡੇ ਲਈ। ਇਸ ਕਰਕੇ ਸਾਡੀ ਤਾਂ ਇਹੀ ਆ, ਸਾਰੇ ਟੀਮ ਦੀ ਆ ਵੀ ਅਸੀਂ ਰਲ ਕੇ ਸਾਂਝਾ ਫਰੰਟ ਬਣਾ ਕੇ ਅਸੀਂ ਇਕਜੁੱਟ ਹੋ ਕੇ ਸ਼ਹਿਰ ਦੀ ਭਲਾਈ ਲਈ ਕੰਮ ਕਰਾਂਗੇ ਔਰ ਇਮਾਨਦਾਰ ਸਰਕਾਰ ਲਿਆ ਕੇ ਦਿਖਾਲਾਂਗੇ। ਇਹ ਇਮਾਨਦਾਰ ਦੱਸਦੇ ਆ, 10-10 ਗੱਡੀਆਂ ਲੈ ਕੇ ਘੁੰਮਦੇ ਆ, ਜਿਹੜੇ ਕਿ ਅੱਗੇ ਸਾਈਕਲਾਂ ਤੇ ਘੁੰਮਦੇ ਸੀ। ਹੁਣ ਇਹ ਇਮਾਨਦਾਰੀ ਇਹ।
ਸਰ, ਜਿਹੜਾ ਤੁਸੀਂ ਸਾਂਝਾ ਫਰੰਟ ਬਣਾਉਣ ਨੂੰ ਕਹਿੰਦੇ, ਕਿੰਨੇ ਕੈਂਡੀਡੇਟ ਟੋਟਲ?
ਸਾਡੇ ਕੋਲ ਨੌਂ ਕੈਂਡੀਡੇਟ ਆ।
ਇਹ ਕੋਈ ਮਤਲਬ ਆਪਾਂ ਕੁਛ ਇਹਦਾ ਨਾਮ ਵੀ ਰੱਖਿਆ ਕਿ ਵੈਸੇ ਅਜੇ ਜਿਹੜਾ ਹੈਗਾ ਵਾ ਆਜ਼ਾਦ?
ਅਸੀਂ ਇੱਕੋ ਹੀ ਚੋਣ ਨਿਸ਼ਾਨ ਤੇ ਲੜਾਂਗੇ।
ਆਜ਼ਾਦ ਲੜ ਰਹੇ ਹੋ?
ਹਾਂ, ਆਜ਼ਾਦ ਲੜਾਂਗੇ, ਇੱਕ ਚੋਣ ਨਿਸ਼ਾਨ ਤੇ ਲੜਾਂਗੇ।
ਠੀਕ ਹੈ, ਓਕੇ ਸਰ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਮਿੰਦਰ ਸਿੰਘ ਬਖਸ਼ੀ ਲੋਕ ਸਭਾ incharge Hoshiarpur and vice chairman PSIDC Punjab.
ਜੀ। ਜੀ ਸਰ। ਸਰ, ਅਸੀਂ ਤੁਹਾਡੇ ਨਾਲ ਇੱਕ ਦੋ ਗੱਲਾਂ ਬਾਤਾਂ ਕਰਨੀਆਂ ਚਾਹਾਂਗੇ, ਜਿਵੇਂ ਕਿ ਆਮ ਆਦਮੀ ਪਾਰਟੀ ਵਿੱਚ ਅਕਾਲੀ ਦਲ ਦੀ ਗੁੱਛੇਦਾਰ ਆਮਦ, ਇਹਨਾਂ ਸਾਰਿਆਂ ਨੂੰ ਨਗਰ ਪੰਚਾਇਤ ਦੇ ਕੈਂਡੀਡੇਟ ਵਾਸਤੇ ਟਿਕਟਾਂ ਵੀ ਦਿੱਤੀਆਂ ਗਈਆਂ। ਜਿਹੜੇ ਪੁਰਾਣੇ ਆਪ ਦੇ ਮੈਂਬਰ ਸੀਗੇ, ਉਹਨਾਂ ਦੇ ਵਿੱਚ ਜਿਹੜਾ ਉਹਨਾਂ ਨੂੰ ਛੂਹਿਆ ਨਹੀਂ ਗਿਆ, ਕੀ ਕਾਰਨ ਇਹਦਾ? ਇਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ।
ਤੁਸੀਂ ਬਹੁਤ ਅੱਛਾ ਸਵਾਲ ਕੀਤਾ ਜੀ। ਇਸ ਤਰ੍ਹਾਂ ਹੈ ਕਿ ਜਦੋਂ ਵੀ ਕੋਈ ਪੋਲੀਟੀਕਲ ਪਾਰਟੀ ਕੋਈ ਵੀ ਇਲੈਕਸ਼ਨ ਲੜਦੀ ਹੈ, ਹਮੇਸ਼ਾ ਉਹਦਾ ਮਕਸਦ ਜਿਹੜਾ ਹੁੰਦਾ ਹੈ ਕਿ ਜਿੱਤ ਪ੍ਰਾਪਤ ਕਰਨਾ ਹੁੰਦਾ, ਪਹਿਲੀ ਗੱਲ। ਦੂਸਰੀ ਗੱਲ, ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਸਭ ਤੋਂ ਪਹਿਲਾਂ ਆਪਣੇ ਵਲੰਟੀਅਰ ਨੂੰ ਹੀ ਪ੍ਰੈਫਰੈਂਸ ਦਿੰਦੀ ਹੈ ਔਰ ਬਹੁਤ ਵੱਡੇ ਪੱਧਰ ਦੇ ਉੱਪਰ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਹੈਗਾ ਉਹ ਸਭ ਤੋਂ ਪਹਿਲਾਂ ਜਿਹੜੀਆਂ ਹੈਗੀਆਂ ਵਲੰਟੀਅਰਸ ਦੀਆਂ ਜਿਹੜੀਆਂ ਹੈਗੀਆਂ ਐਪਲੀਕੇਸ਼ਨ ਉਹ ਐਕਸੈਪਟ ਕੀਤੀਆਂ। ਉਸ ਤੋਂ ਬਾਅਦ ਜਿਹੜੇ ਅੱਛੇ ਚਿਹਰੇ ਆ, ਉਹਨਾਂ ਨੂੰ ਜਿਹੜਾ ਹੈਗਾ ਪਾਰਟੀ ਨੇ ਜਿਹੜਾ ਹੈਗਾ ਉਹ ਟਿਕਟਾਂ ਦਿੱਤੀਆਂ, ਤਾਂ ਕਿ ਜਿਹੜਾ ਹੈਗਾ ਨਵੇਂ ਚਿਹਰੇ, ਅੱਛੇ ਲੋਕ, ਵਿਨੇਬਿਲਟੀ ਵਾਲੇ ਲੋਕ ਜਿਹੜੇ ਆ ਉਹ ਆਉਣ ਅੱਗੇ।
ਕੀ ਇਹਦੇ ਵਿੱਚ ਅਸੀਂ ਇਹ ਗੱਲ ਤੁਹਾਡੇ ਨਾਲ ਕਰ ਸਕਦੇ ਹੈਗੇ ਆ ਕਿ ਜਿਨ੍ਹਾਂ ਲੋਕਾਂ ਨੇ ਇਸ ਪਾਰਟੀ ਨੂੰ ਮਾਹਿਲਪੁਰ ਵਿੱਚ ਖੜ੍ਹੀ ਕਰਨ ਵਾਸਤੇ ਤਨੋਂ ਮਨੋਂ ਜ਼ੋਰ ਲਾਇਆ, ਕੀ ਉਹਨਾਂ ਦੇ ਚਿਹਰੇ ਬਹੁਤੇ ਪਸੰਦ ਨਹੀਂ ਆਏ ਇਹਨਾਂ ਨੂੰ, ਇਹ ਕਹਿ ਸਕਦੇ ਆਪਾਂ?
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ।
ਜੀ ਸਰ।
ਸਾਡੇ ਵਿਧਾਇਕ ਸਾਹਿਬ ਨੇ ਜਿੰਨੇ ਵੀ ਚਿਹਰੇ ਚੁਣੇ ਆ ਔਰ ਜਿੰਨੀਆਂ ਵੀ ਐਪਲੀਕੇਸ਼ਨਾਂ ਉਹਨਾਂ ਕੋਲ ਗਈਆਂ ਹੋਣਗੀਆਂ, ਉਹਨਾਂ ਨੇ ਹਰ ਚੀਜ਼ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਔਰ ਉਹਨਾਂ ਨਾਲ ਗੱਲਬਾਤ ਕਰਕੇ, ਕਿਉਂਕਿ ਮੇਰੇ ਹਿਸਾਬ ਨਾਲ ਮੇਰੇ ਕੋਲ ਕੋਈ ਵੀ ਇੱਦਾਂ ਦੀ ਹਾਲੇ ਤੱਕ ਕਿਸੇ ਵਰਕਰ ਨੇ ਕੋਈ ਵੀ ਆਪਣੀ ਜਿਹੜੀ ਐਪਲੀਕੇਸ਼ਨ ਨਹੀਂ ਦਿੱਤੀ ਕਿ ਅਸੀਂ ਲੜਨਾ ਚਾਹੁੰਦੇ ਹਾਂ।